ਸੋਸ਼ਲ ਮੀਡੀਆ ਤੇ ਭੂਚਾਲ ਦੀਆਂ ਤਸਵੀਰਾਂ ਅਤੇ ਵੀਡੀਓਜ਼ VIRAL ਹੋ ਰਹੀਆਂ ਨੇ। ਇੱਕ ਇਹ ਵੀਡੀਓ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਧੂੜ ਦੇ ਬੱਦਲ ਵਿੱਚ ਢਹਿ ਢੇਰੀ ਕਰਦੇ ਹੋਏ ਦਿਖਾਇਆ ਗਿਆ ਹੈ, ਜਦੋਂ ਇੱਕ ਵੀਡੀਓ ਵਿੱਚ ਇੱਕ ਇਮਾਰਤ ਅੰਦਰ ਪੁੱਲ ਵੀ ਪਾਣੀ ਉਛਾਲਾਂ ਮਾਰਿਆ। ਤੁਸੀਂ ਇਹ ਜੋ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਮਿਆਂਮਾਰ thailand ਦੇ ਵਿੱਚ ਆਏ ਭੂਚਾਲ ਦੀਆਂ ਨੇ। ਮਿਆਂਮਾਰ ਅਤੇ thailand ਵਿੱਚ ਅੱਜ ਜ਼ੋਰਦਾਰ ਭੂਚਾਲ ਆਇਆ। ਸ਼ਕਤੀਸ਼ਾਲੀ ਭੂਚਾਲ ਨੇ ਭਾਰਤ ਤੋਂ ਲੈ ਕੇ ਮਿਆਂਮਾਰ ਅਤੇ thailand ਤੱਕ ਜ਼ਮੀਨ ਨੂੰ ਹਿਲਾ ਕੇ ਰੱਖ ਦਿੱਤਾ। thailand ਦੀ ਰਾਜਧਾਨੀ ਬੈਂਕਾਕ ਵਿੱਚ ਜਿਸ ਕਰਕੇ ਤਬਾਹੀ ਮਚ ਗਈ। ਮਿਆਂਮਾਰ ਵਿੱਚ ਧਰਤੀ ਦੋ ਵਾਰ ਭੂਕੰਪੀ, ਇਸ ਤੋਂ ਬਾਅਦ ਤਬਾਹੀ ਮਚ ਗਈ। ਬਚਾਓ ਬਚਾਓ ਦੇ ਨਾਅਰੇ ਮਿਆਂਮਾਰ ਤੋਂ ਬੈਂਕਾਕ ਤੱਕ ਸੁਣਾਈ ਦਿੱਤੇ ਗਏ। ਜਿੱਧਰ ਵੀ ਨਜ਼ਰ ਆਇਆ, ਇੱਕ ਭਿਆਨਕ ਨਜ਼ਾਰਾ ਨਜ਼ਰ ਆਇਆ। ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ ਸਕਰੀਨ ਦੇ ਉੱਪਰ, ਜਿਵੇਂ ਤੁਸੀਂ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਇਹ ਢਹਿ ਢੇਰੀ ਹੋ ਰਹੀ ਹੈ। ਇਸ ਤੋਂ ਬਾਅਦ ਤੁਸੀਂ ਉੱਥੇ ਦੇ ਜਿਹੜਾ ਰੇਲਵੇ ਸਟੇਸ਼ਨ ਹੈ, ਉਸ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਸਟੇਸ਼ਨ ਕਿਸ ਤਰ੍ਹਾਂ ਦੇ ਨਾਲ ਜੋ ਟ੍ਰੇਨਸ ਹੈ ਉਹ ਇੱਕ ਦੂਜੇ ਨਾਲ ਕੰਬ ਰਹੀਆਂ ਨੇ, ਇੱਧਰ ਉੱਧਰ ਹੋ ਰਹੀਆਂ ਨੇ। ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਮਿਆਂਮਾਰ ਦੇ ਨਾਲ ਨਾਲ thailand ਦੀ ਰਾਜਧਾਨੀ ਬੈਂਕਾਕ ਵਿੱਚ ਵੀ ਭੂਚਾਲ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਇੱਥੇ ਸੈਂਕੜੇ ਲੋਕ ਇਮਾਰਤਾਂ ਵਿੱਚ ਫਸ ਗਏ ਨੇ, ਹਜ਼ਾਰਾਂ ਲੋਕ ਚੀਕਦੇ ਹੋਏ ਬਾਹਰ ਆ ਗਏ। ਤੇ ਨਾਲ ਹੀ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਭੂਚਾਲ ਦੀਆਂ ਤਸਵੀਰਾਂ ਤੇ ਵੀਡੀਓਜ਼ ਲਗਾਤਾਰ ਜੋ ਇਹ VIRAL ਹੋ ਰਹੀਆਂ ਨੇ। ਇੱਕ VIRAL ਵੀਡੀਓ ਵਿੱਚ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਧੂੜ ਦੇ ਬੱਦਲਾਂ ਵਿੱਚ ਢਹਿ ਢੇਰੀ ਕਰਦੇ ਹੋਏ ਦਿਖਾਇਆ ਗਿਆ ਹੈ, ਜਦੋਂ ਇੱਕ ਹੋਰ ਵੀਡੀਓ ਵਿੱਚ ਇੱਕ ਇਮਾਰਤ ਅੰਦਰ ਪੁਲ ਵਿੱਚ ਪਾਣੀ ਉਛਾਲਾਂ ਮਾਰਿਆ। ਬੈਂਕਾਕ 'ਚ ਉੱਚੀਆਂ ਛੱਤਾਂ ਤੇ ਬਣੇ ਪੁਲਾਂ ਦਾ ਪਾਣੀ ਕਿਨਾਰੇ ਵੱਲ ਵਹਿ ਗਿਆ ਤੇ ਕਈ ਇਮਾਰਤਾਂ ਤੋਂ ਮਲਬਾ ਡਿੱਗਣਾ ਸ਼ੁਰੂ ਹੋ ਗਿਆ। ਇਹ ਤਸਵੀਰਾਂ ਸਾਰੀਆਂ ਜੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ thailand ਦੀਆਂ, ਜਿੱਥੇ ਕਿ ਇੱਕ ਬਹੁਤ ਤੇਜ਼ ਭੂਚਾਲ ਆਇਆ, ਜਿਸ ਭੂਚਾਲ ਨੇ ਪੂਰੀ ਜਿਹੜੀ ਧਰਤੀ ਉਹ ਹਿਲਾ ਕੇ ਰੱਖ ਦਿੱਤਾ। ਉਧਰ ਨਾਲ ਹੀ ਭਿਆਨਕ ਭੂਚਾਲ ਦੇ ਕਾਰਨ ਮਿਆਂਮਾਰ ਦੀ ਮਾਂਡਲੇ ਮਸਜਿਦ ਵਿੱਚ 20 ਲੋਕਾਂ ਦੀ ਜਿਹੜੀ ਮੌਤ ਹੋ ਗਈ। ਸਥਾਨਕ ਮੀਡੀਆ ਰਿਪੋਰਟਰਾਂ ਦੇ ਅਨੁਸਾਰ ਭੂਚਾਲ ਦੇ ਤੇਜ਼ ਝਟਕਿਆਂ ਕਾਰਨ ਮਿਆਂਮਾਰ ਦੇ ਮਾਂਡਲੇ 'ਚ ਇੱਕ ਮਸਜਿਦ ਪੂਰੀ ਤਰ੍ਹਾਂ ਤਬਾਹ ਹੋ ਗਈ। ਜਦੋਂ ਇਹ ਘਟਨਾ ਵਾਪਰੀ, ਉਸ ਸਮੇਂ ਮਸਜਿਦ ਦੇ ਅੰਦਰ ਬਹੁਤ ਸਾਰੇ ਲੋਕ ਵੀ ਜਿਹੜੇ ਨੇ ਉਹ ਮੌਜੂਦ ਸੀ। ਤੇ ਨਾਲ ਹੀ ਬੀਐਨਓ ਦੀ ਰਿਪੋਰਟ ਅਨੁਸਾਰ ਮਿਆਂਮਾਰ ਵਿੱਚ ਭੂਚਾਲ ਕਾਰਨ ਹੁਣ ਤੱਕ 25 ਲੋਕਾਂ ਦੀ ਜਿਹੜੀ ਹੈ ਉਹ ਗਿਣਤੀ ਸਾਹਮਣੇ ਆਈ ਹੈ। ਮਿਆਂਮਾਰ ਦੇ ਟਾਂਗੂ ਵਿੱਚ ਵੀ 5 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਜਦੋਂ ਕਿ thailand ਵਿੱਚ ਆਏ ਭੂਚਾਲ ਕਾਰਨ ਬੈਂਕਾਕ ਵਿੱਚ ਦਰਜਨਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਇਸ ਦੌਰਾਨ 43 ਲੋਕ ਹੈ ਜਿਹੜੇ ਉਹ ਲਾਪਤਾ ਹੋ ਗਏ ਨੇ।
ไปค่ะฝุ่นค่ะรีบวิ่งค่ะ
ਸੋਸ਼ਲ ਮੀਡੀਆ ਤੇ ਭੂਚਾਲ ਦੀਆਂ ਤਸਵੀਰਾਂ ਅਤੇ ਵੀਡੀਓਜ਼ VIRAL ਹੋ ਰਹੀਆਂ ਨੇ। ਇੱਕ ਇਹ ਵੀਡੀਓ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਧੂੜ ਦੇ ਬੱਦਲ ਵਿੱਚ ਢਹਿ ਢੇਰੀ ਕਰਦੇ ਹੋਏ ਦਿਖਾਇਆ ਗਿਆ ਹੈ, ਜਦੋਂ ਇੱਕ ਵੀਡੀਓ ਵਿੱਚ ਇੱਕ ਇਮਾਰਤ ਅੰਦਰ ਪੁੱਲ ਵੀ ਪਾਣੀ ਉਛਾਲਾਂ ਮਾਰਿਆ। ਤੁਸੀਂ ਇਹ ਜੋ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਮਿਆਂਮਾਰ thailand ਦੇ ਵਿੱਚ ਆਏ ਭੂਚਾਲ ਦੀਆਂ ਨੇ। ਮਿਆਂਮਾਰ ਅਤੇ thailand ਵਿੱਚ ਅੱਜ ਜ਼ੋਰਦਾਰ ਭੂਚਾਲ ਆਇਆ। ਸ਼ਕਤੀਸ਼ਾਲੀ ਭੂਚਾਲ ਨੇ ਭਾਰਤ ਤੋਂ ਲੈ ਕੇ ਮਿਆਂਮਾਰ ਅਤੇ thailand ਤੱਕ ਜ਼ਮੀਨ ਨੂੰ ਹਿਲਾ ਕੇ ਰੱਖ ਦਿੱਤਾ। thailand ਦੀ ਰਾਜਧਾਨੀ ਬੈਂਕਾਕ ਵਿੱਚ ਜਿਸ ਕਰਕੇ ਤਬਾਹੀ ਮਚ ਗਈ। ਮਿਆਂਮਾਰ ਵਿੱਚ ਧਰਤੀ ਦੋ ਵਾਰ ਭੂਕੰਪੀ, ਇਸ ਤੋਂ ਬਾਅਦ ਤਬਾਹੀ ਮੱਚ ਗਈ। ਬਚਾਓ ਬਚਾਓ ਦੇ ਨਾਅਰੇ ਮਿਆਂਮਾਰ ਤੋਂ ਬੈਂਕਾਕ ਤੱਕ ਸੁਣਾਈ ਦਿੱਤੇ ਗਏ। ਜਿੱਧਰ ਵੀ ਨਜ਼ਰ ਆਇਆ, ਇੱਕ ਭਿਆਨਕ ਨਜ਼ਾਰਾ ਨਜ਼ਰ ਆਇਆ। ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ ਸਕਰੀਨ ਦੇ ਉੱਪਰ, ਜਿਵੇਂ ਤੁਸੀਂ ਕਿ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਇਹ ਢਹਿ ਢੇਰੀ ਹੋ ਰਹੀ ਹੈ। ਇਸ ਤੋਂ ਬਾਅਦ ਤੁਸੀਂ ਉੱਥੇ ਦੇ ਜਿਹੜਾ ਰੇਲਵੇ ਸਟੇਸ਼ਨ ਹੈ, ਉਸ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਸਟੇਸ਼ਨ ਕਿਸ ਤਰ੍ਹਾਂ ਦੇ ਨਾਲ ਜੋ ਟ੍ਰੇਨਸ ਹੈ ਉਹ ਇੱਕ ਦੂਜੇ ਨਾਲ ਕੰਬ ਰਹੀਆਂ ਨੇ, ਇੱਧਰ ਉੱਧਰ ਹੋ ਰਹੀਆਂ ਨੇ। ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਮਿਆਂਮਾਰ ਦੇ ਨਾਲ ਨਾਲ thailand ਦੀ ਰਾਜਧਾਨੀ ਬੈਂਕਾਕ ਵਿੱਚ ਵੀ ਭੂਚਾਲ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਇੱਥੇ ਸੈਂਕੜੇ ਲੋਕ ਇਮਾਰਤਾਂ ਵਿੱਚ ਫਸ ਗਏ ਨੇ, ਹਜ਼ਾਰਾਂ ਲੋਕ ਚੀਕਦੇ ਹੋਏ ਬਾਹਰ ਆ ਗਏ। ਤੇ ਨਾਲ ਹੀ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਭੂਚਾਲ ਦੀਆਂ ਤਸਵੀਰਾਂ ਤੇ ਵੀਡੀਓਜ਼ ਲਗਾਤਾਰ ਜੋ ਇਹ VIRAL ਹੋ ਰਹੀਆਂ ਨੇ। ਇੱਕ VIRAL ਵੀਡੀਓ ਵਿੱਚ ਇੱਕ ਬਹੁ ਮੰਜ਼ਿਲਾ ਇਮਾਰਤ ਨੂੰ ਧੂੜ ਦੇ ਬੱਦਲਾਂ ਵਿੱਚ ਢਹਿ ਢੇਰੀ ਕਰਦੇ ਹੋਏ ਦਿਖਾਇਆ ਗਿਆ ਹੈ, ਜਦੋਂ ਇੱਕ ਹੋਰ ਵੀਡੀਓ ਵਿੱਚ ਇੱਕ ਇਮਾਰਤ ਅੰਦਰ ਪੁਲ ਵਿੱਚ ਪਾਣੀ ਉਛਾਲਾਂ ਮਾਰਿਆ। ਬੈਂਕਾਕ 'ਚ ਉੱਚੀਆਂ ਛੱਤਾਂ ਤੇ ਬਣੇ ਪੁਲਾਂ ਦਾ ਪਾਣੀ ਕਿਨਾਰੇ ਵੱਲ ਵਹਿ ਗਿਆ ਤੇ ਕਈ ਇਮਾਰਤਾਂ ਤੋਂ ਮਲਬਾ ਡਿੱਗਣਾ ਸ਼ੁਰੂ ਹੋ ਗਿਆ। ਇਹ ਤਸਵੀਰਾਂ ਸਾਰੀਆਂ ਜੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ thailand ਦੀਆਂ ਹੈ, ਜਿੱਥੇ ਕਿ ਇੱਕ ਬਹੁਤ ਤੇਜ਼ ਭੂਚਾਲ ਆਇਆ, ਜਿਸ ਭੂਚਾਲ ਨੇ ਪੂਰੀ ਜਿਹੜੀ ਧਰਤੀ ਉਹ ਹਿਲਾ ਕੇ ਰੱਖ ਦਿੱਤਾ। ਉਧਰ ਨਾਲ ਹੀ ਭਿਆਨਕ ਭੂਚਾਲ ਦੇ ਕਾਰਨ ਮਿਆਂਮਾਰ ਦੀ ਮਾਡਲੀ ਮਸਜਿਦ ਵਿੱਚ 20 ਲੋਕਾਂ ਦੀ ਜਿਹੜੀ ਹੈ ਮੌਤ ਹੋ ਗਈ। ਸਥਾਨਕ ਮੀਡੀਆ ਰਿਪੋਰਟਰਾਂ ਦੇ ਅਨੁਸਾਰ ਭੂਚਾਲ ਦੇ ਤੇਜ਼ ਝਟਕਿਆਂ ਕਾਰਨ ਮਿਆਂਮਾਰ ਦੇ ਮਾਡਲੇ 'ਚ ਇੱਕ ਮਸਜਿਦ ਪੂਰੀ ਤਰ੍ਹਾਂ ਤਬਾਹ ਹੋ ਗਈ। ਜਦੋਂ ਇਹ ਘਟਨਾ ਵਾਪਰੀ, ਉਸ ਸਮੇਂ ਮਸਜਿਦ ਦੇ ਅੰਦਰ ਬਹੁਤ ਸਾਰੇ ਲੋਕ ਵੀ ਜਿਹੜੇ ਨੇ ਉਹ ਮੌਜੂਦ ਸੀ। ਤੇ ਨਾਲ ਹੀ ਬੀਐਨਓ ਦੀ ਰਿਪੋਰਟ ਅਨੁਸਾਰ ਮਿਆਂਮਾਰ ਵਿੱਚ ਭੂਚਾਲ ਕਾਰਨ ਹੁਣ ਤੱਕ 25 ਲੋਕਾਂ ਦੀ ਜਿਹੜੀ ਹੈ ਉਹ ਗਿਣਤੀ ਸਾਹਮਣੇ ਆਈ ਹੈ। ਮਿਆਂਮਾਰ ਦੇ ਟਾਂਗੂ ਵਿੱਚ ਵੀ 5 ਲੋਕਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ, ਜਦੋਂ ਕਿ thailand ਵਿੱਚ ਆਏ ਭੂਚਾਲ ਕਾਰਨ ਬੈਂਕਾਕ ਵਿੱਚ ਦਰਜਨਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਇਸ ਦੌਰਾਨ 23 43 ਲੋਕ ਹੈ ਜਿਹੜੇ ਉਹ ਲਾਪਤਾ ਹੋ ਗਏ ਨੇ।
ตึกถล่มมาแล้ว